ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਤੀਰਥ ਸਿੰਘ ਮੌਜੂਦ ਨੇ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਵਿਸ਼ਾ ਬਹੁਤ ਹੀ ਮਹੱਤਵਪੂਰਨ ਹੈ। ਹੁਣ Canada ਦੇ ਵਿੱਚ ਜੇ ਵੀਜ਼ਾ ਹਾਸਲ ਕਰਨਾ ਹੈ ਸਾਡੇ ਵਿਦਿਆਰਥੀਆਂ ਨੇ, ਤੇ Canada ਫੰਡ ਨੂੰ ਲੈ ਕੇ ਬਹੁਤ ਜ਼ਿਆਦਾ ਸਖਤ ਹੋ ਗਿਆ। ਸੋ ਕਿਹੜੀਆਂ-ਕਿਹੜੀਆਂ ਸ਼ਰਤਾਂ ਇੱਕ ਤਰੀਕੇ ਨਾਲ ਲਾਗੂ ਹੋ ਗਈਆਂ? ਕਹਿੰਦੇ ਹੁਣ ਦੂਜੇ ਸਾਲ ਦੀ ਫੀਸ ਦਾ ਪ੍ਰਬੰਧ ਵੀ ਵਿਦਿਆਰਥੀ ਕੋਲੇ ਹੋਣਾ ਚਾਹੀਦਾ ਹੈ ਤੇ ਜੇ ਫੰਡ 6 ਮਹੀਨੇ ਪੁਰਾਣੇ ਹੈ ਤੇ ਜ਼ਿਆਦਾ ਚੰਗੀ ਗੱਲ ਹੈ। ਹੁਣ ਐਡੀ ਸਖਤੀ Canada ਨੇ ਕਿਉਂ ਕੀਤੀ ਹੈ ਫੰਡਾਂ ਨੂੰ? Canada ਤਾਂ ਨਰਮ ਹੀ ਬੜਾ ਸੀ ਪੰਜਾਬ ਦੇ ਵਿਦਿਆਰਥੀਆਂ ਦੇ ਲਈ। ਇਹ ਪੂਰੀਆਂ ਸਥਿਤੀਆਂ ਦੇ ਉੱਤੇ ਚਾਨਣਾ ਪਾਓ।
ਤੇ ਸਰ, ਮੈਂ ਕਹਿਣਾ ਚਾਹੂੰਗਾ, ਪਹਿਲੋਂ ਕਹਿੰਦੇ ਨਾ ਜ਼ਿੰਦਗੀ ਦਾ ਨਾਮ ਹੀ ਐਡਜਸਟਮੈਂਟ ਆ। ਕਹਿੰਦੇ ਨਾ ਮੌਸਮ ਚੇਂਜ ਹੁੰਦੇ ਰਹਿੰਦੇ ਤੇ ਮੌਸਮ ਦੇ ਅਕੋਰਡਿੰਗ ਸਾਨੂੰ ਚੇਂਜ ਹੋਣਾ ਪੈਂਦਾ ਵਾ ਕਿ ਹਾਂ ਵੀ ਕਿਹੜਾ ਮੌਸਮ ਦੇ ਵਿੱਚ ਅਸੀਂ ਕਿੱਦਾਂ ਦੇ ਕੱਪੜੇ ਪਾਉਣੇ, ਕਿੱਦਾਂ ਦਾ ਆਪਾਂ ਰਹਿਣ ਸਹਿਣ ਰੱਖਣਾ। ਸੋ ਜੇ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਚੇਂਜ ਹੁੰਦੀਆਂ ਤੇ ਉਹਦਾ ਮਕਸਦ ਵੀ ਮਤਲਬ ਇਹੀ ਹੁੰਦਾ ਕਿ ਸਾਨੂੰ ਉਹਦੇ ਅਕੋਰਡਿੰਗ ਜਿਹੜਾ ਕਿ ਐਡਜਸਟਮੈਂਟ ਆਪਣੀ ਕਰਨੀ ਪੈਣੀ ਆ। ਅਗਲਿਆਂ ਨੇ ਤਾਂ ਜਿਹੜੀਆਂ ਕਿ ਆਪਣੀਆਂ ਰਿਕੁਆਇਰਮੈਂਟ ਉੱਪਰ ਥੱਲੇ ਕਰਦੇ ਹੀ ਰਹਿਣਾ। ਹਾਂ, ਕੋਈ ਸਮਾਂ ਸੀਗਾ ਕਿ ਬਹੁਤ ਪਿੱਛੇ ਜੇ ਲੀਨੀਐਂਟ ਆਈ, ਤੇ ਉਸ ਤੋਂ ਮੈਂ ਪਹਿਲੇ ਸਮੇਂ ਦੀ ਗੱਲ ਕਰੂੰਗਾ ਕਿ ਜਿਹੜੇ ਸਮੇਂ ਕਰਕੇ ਸਾਨੂੰ ਬੱਚੇ ਜਾਣਦੇ ਆ ਤੇ ਜਿਹੜੇ ਸਮੇਂ ਕਰਕੇ ਤੁਸੀਂ ਉਹ ਸਾਨੂੰ ਇੱਕ ਟੈਗ ਲਾਈਨ ਵੀ ਦਿੰਦੇ ਆ, ਜਿਹਦੇ ਸਮੇਂ ਕਰਕੇ ਹਜ਼ਾਰਾਂ ਹੀ ਕੇਸ ਉਹ ਸੀ ਜਿਹੜੇ ਰਿਫਿਊਜ਼ਲਾਂ ਤੋਂ ਸਾਡੇ ਨਿਕਲ ਕੇ, ਕਿਉਂਕਿ ਇਹ ਜਿਹੜੀ ਚੀਜ਼ ਸਰ ਹੁਣ ਕੀਤੀ ਆ ਨਾ, ਇਹ ਸਾਡਾ ਇੱਕ ਵਰਕਿੰਗ ਸਟਾਈਲ ਸੀਗਾ, SOP ਚ ਲਾ ਲਓ, ਡਾਕੂਮੈਂਟਸ ਲਾ ਲਓ, ਕਿ ਅਸੀਂ ਬੱਚਿਆਂ ਦੇ ਪੇਪਰ 'ਚ ਕੋਈ ਕਮੀ ਨਹੀਂ ਰੱਖੀ, ਜਿਹਦੇ ਕਰਕੇ ਮੈਕਸਿਮਮ ਵੀਜ਼ਾਸ ਲੈਣ ਦੇ ਵਿੱਚ ਕਾਮਯਾਬ ਹੋਏ। ਤੇ ਉਦੋਂ ਦੀ ਗੱਲ ਕਰਦਾ ਜਦੋਂ ਇੱਕ ਸਮਾਂ ਨਾ ਪਹਿਲੋਂ ਵੀ ਆਇਆ ਸੀਗਾ, ਜਦੋਂ ਯੂਕੇ ਵੱਲ ਨੂੰ ਲੋਕਾਂ ਨੇ ਰੁੱਖ ਕਰ ਲਿਆ ਸੀ ਜਾਂ Australia ਵੱਲ ਨੂੰ ਜਾਣ ਕਿ Canada ਹੋਣਾ ਹੀ ਨਹੀਂ, ਵੀਜ਼ਾ ਹੀ ਨਹੀਂ ਦੇਣਾ Canada ਨੇ, ਤੇ ਉਦੋਂ ਉਹ ਚੀਜ਼ ਆਈ ਸੀ ਤੇ ਉਦੋਂ ਇਹ ਚੀਜ਼ ਨੇ ਚੀਜ਼ਾਂ ਕਰਕੇ ਦਿਖਾਇਆ ਸੀਗਾ। ਦੂਜੀ ਗੱਲ ਦੱਸਦਾ, ਅੱਜ ਦੀ ਡੇਟ ਦੇ ਵਿੱਚ ਮੈਂ ਦੱਸ ਦੇਵਾਂ, ਅਸੀਂ ਵੀ ਮੋਰ ਦੈਨ 50 ਪਲੱਸ ਫਾਈਲਸ ਜਿਹੜੀਆਂ ਕਿ ਸਰ ਜਿਹੜੀਆਂ ਕੀ ਆ ਕਿਊ ਦੇ ਵਿੱਚ ਆ, ਕਾਫੀ ਲੌਜ ਹੋ ਚੁੱਕੀਆਂ ਤੇ ਅਸੀਂ ਉਹ ਚੀਜ਼ਾਂ ਬੱਚਿਆਂ ਦੇ ਕੀਤੀਆਂ ਵਾ। ਪਰ ਮੈਂ ਚਾਹੁੰਦਾ ਵਾਂ ਕਿ ਸਮਾਂ ਲੰਘਣ ਤੋਂ ਬਾਅਦ ਜੇ ਇੱਥੇ ਮੰਚ ਤੇ ਮੈਂ ਚੀਜ਼ ਦੱਸਾਂ ਤੇ ਸ਼ਾਇਦ ਉਹਦਾ ਫਾਇਦਾ ਨਹੀਂ, ਤੇ ਮੈਂ ਦੱਸਣਾ ਚਾਹੂੰਗਾ ਉਹ ਚੀਜ਼ਾਂ ਜੋ ਅਸੀਂ ਆਪਣੇ ਬੱਚਿਆਂ ਨਾਲ ਕਰ ਰਹੇ ਹਾਂ ਤੇ ਜ਼ਰੂਰ ਕਰੋ, ਕਿਉਂਕਿ Canada ਦੇ ਇਸ ਵੇਲੇ ਜਿਹੜੀ ਮੈਕਸਿਮਮ ਰਿਫਿਊਜ਼ਲ ਆ, ਫਾਈਨੈਂਸ਼ੀਅਲ ਨੂੰ ਤਵੱਜੋ ਦੇ ਕੇ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੀ ਕੀ ਆ ਰਹੀ ਆ, ਇਹੀ ਮੁੜ ਤੁੜ ਕੇ ਰੀਜ਼ਨ ਨਿਕਲਦਾ, ਹੋਰ ਕੋਈ ਰੀਜ਼ਨ ਨਹੀਂ ਨਿਕਲਦਾ ਹੈਗਾ। ਤੇ ਆਪਣੇ ਫਾਈਨੈਂਸ਼ੀਅਲਸ ਨੂੰ ਕਿੱਦਾਂ ਤੁਸੀਂ ਜਸਟੀਫਾਈ ਕਰਨਾ ਤੇ ਜ਼ਰੂਰ ਵੀਡੀਓ ਐਂਡ ਤੱਕ ਦੇਖਿਓ। ਤੇ ਅੱਜ ਮੈਂ ਪਹਿਲਾਂ ਕਹਿੰਦਾ ਰੀਜ਼ਨ ਜਿਹੜਾ ਕਿ ਤੁਹਾਨੂੰ ਦੱਸਣਾ ਚਾਹੂੰਗਾ, ਇਹਦੇ ਪਿੱਛੇ ਰੀਜ਼ਨ ਕੀ ਹੈਗਾ। ਸਭ ਤੋਂ ਪਹਿਲਾਂ ਤਾਂ ਰੀਜ਼ਨ ਤਾਂ ਨਾ ਸਭ ਤੋਂ ਪਹਿਲਾਂ ਇਹ ਹੈ ਕਿ ਜਿਹਦਾ ਸੋਸ਼ਲ ਮੀਡੀਆ ਦੇ ਵਿੱਚ ਨਾ Canada ਦੀ ਮੈਂ ਤਾਂ ਕਹੂੰਗਾ ਕਿ ਬੱਲੇ ਬੱਲੇ ਕਰਾਈ Canada ਨੇ ਆਪਣੀ। ਦੂਜੇ ਸ਼ਬਦਾਂ ਦੇ ਵਿੱਚ ਜੇ ਕਹੂੰਗਾ ਕਿ Canada 'ਚ Part Time ਕੰਮ ਨਹੀਂ ਮਿਲਦਾ, Canada 'ਚ ਹੁਣ ਇਹ ਨਹੀਂ ਰਿਹਾ। ਮਤਲਬ ਕਿ ਕਿੱਦਾਂ ਸੋਸ਼ਲ ਮੀਡੀਆ ਤੇ ਨੈਗੇਟਿਵਿਟੀ ਤੇ Canada ਦਾ ਪ੍ਰਚਾਰ ਹੋਇਆ। ਤੇ ਮੈਨੂੰ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਜੇ ਪਾਰਲੀਮੈਂਟ ਦੇ ਵਿੱਚ ਸਾਡੇ ਬੰਦੇ ਵੀ ਤਾਂ ਹੁਣ ਵਿੱਚ ਹੀ ਆ ਨਾ ਸਾਰੇ, ਤੇ ਉਹ ਵੀ ਤਾਂ ਦੱਸਦੇ ਹੀ ਹੋਣੇ ਆ ਭਰਾ ਚੱਲ ਕੀ ਰਿਹਾ। ਤੇ ਬੇਸਿਕਲੀ ਮੈਂ ਅੱਗੇ ਸ਼ੁਰੂ ਤੋਂ ਕਹਿੰਦਾ ਹੁੰਦਾ ਸੀਗਾ, ਅਗਲੀ ਗੌਰਮੈਂਟ ਸਾਨੂੰ ਅਧਿਕਾਰ ਦਿੰਦੀ ਆ ਉੱਥੇ Job ਕਰਨ ਦੀ, Part Time Job ਕਰਨ ਦੀ, ਠੀਕ ਹੈ ਨਾ। ਤੇ ਬਾਕੀ ਗੱਲ ਸੀਗੀ, ਹਾਂ ਪਿੱਛੇ ਜਿਹੇ ਦਾ ਫਲੋ ਵਧਿਆ, ਔਖ ਜ਼ਰੂਰ ਆਈ, ਬਟ ਹਾਂ Canada ਦੇ ਗੌਰਮੈਂਟ, ਮੈਂ ਤਾਂ ਕਹੂੰਗਾ ਸਾਨੂੰ ਵੀਜ਼ਾ ਤਾਂ ਨਾ ਗੋਰਿਆਂ ਨੇ, ਸਾਨੂੰ ਉਹਨਾਂ ਦੇ ਮੁਤਾਬਿਕ ਸੋਚਣਾ ਪੈਂਦਾ। ਉਹ ਤਾਂ ਸਿੱਧੇ ਸਿੱਧੇ ਸਾਡਾ ਕੰਮ ਸੀਗਾ। ਬੇਸਿਕਲੀ ਮੇਨ ਮਕਸਦ ਸੀ ਕਿ ਪੜ੍ਹਨ ਦਾ, ਜਦ ਕਿ ਉਹਦੇ ਤੇ ਕੋਈ ਰੌਲਾ ਹੀ ਨਹੀਂ ਪਿਆ ਕਿ ਜਾਂ ਵੀ ਪੜ੍ਹਨ ਦਾ, ਬੱਚਿਆਂ ਨੇ ਸਿੱਧਾ ਹੀ ਵਧੀਆ ਕਾਲਜ ਛੱਡ ਕੇ ਇੱਕ ਇੱਕ ਦਿਨ ਵਾਲੇ ਕਾਲਜ ਦੇ ਵੀ ਐਡਮਿਸ਼ਨ ਕਰਾਈ, ਉਹਦੀ ਕੋਈ ਗੱਲ ਨਹੀਂ ਕਰਦਾ। ਤੇ ਪਰ ਹਾਂ ਉਹਦਾ ਹਰਜਾਨਾ ਵੀ ਬੱਚੇ ਭੁਗਤ ਰਹੇ ਆ, ਚਾਹੇ Job ਪਲੇਸਮੈਂਟਸ ਦੇ ਵਿੱਚ ਹੋਵੇ, ਚਾਹੇ ਹੁਣ PR ਦੇ ਵਿੱਚ ਜਿਹੜਾ ਕਿ ਹੋਵੇ। ਬਹੁਤ ਚੀਜ਼ਾਂ ਚੱਲ ਰਹੀਆਂ ਜਿਹੜੀਆਂ ਚੀਜ਼ਾਂ, ਪਰ ਸਹੀ ਹੋ ਜਾਣਗੀਆਂ। ਬੱਚਿਆਂ ਨੂੰ ਕਹੂੰਗਾ ਡਰਨ ਦੀ ਲੋੜ ਨਹੀਂ, ਜੋ ਚੀਜ਼ ਹੋ ਗਈ ਹੋ ਗਈ, ਪਰ ਹੁਣ ਅੱਗੇ ਤੋਂ ਕਿਤੇ ਗਲਤੀ ਨਾ ਕਰਿਓ। Canada ਨੇ ਵੀ ਸ਼ਾਇਦ ਇਹ ਚੀਜ਼ਾਂ ਐਨਾਲਿਸਿਸ ਕੀਤੀਆਂ ਹੋਣੀਆਂ ਕਿ ਅਸੀਂ ਸਟੂਡੈਂਟ ਵੀਜ਼ਾ ਤੇ ਬੱਚਾ ਬੁਲਾ ਰਹੇ ਹਾਂ, ਠੀਕ ਆ, ਉਹ ਕਹਿੰਦਾ ਕਿ ਸਾਡੇ ਕੋਲ Part Time ਕੰਮ ਨਹੀਂ, ਅਸੀਂ ਫੀਸਾਂ ਨਹੀਂ ਕੱਢ ਪਾ ਰਹੇ। ਸੋ ਇਹਦੇ ਕਰਕੇ ਜਿਹੜਾ ਕਿ ਹੁਣ ਫਾਈਨੈਂਸ਼ੀਅਲ ਪਲਾਨਸ, ਕਿਉਂਕਿ ਨਾ ਜਿਹੜੇ ਪਿੱਛੇ ਜਿਹੇ ਰੌਲੇ ਸੀਗੇ, SDS ਬੰਦ ਹੋਈ ਕਿ ਹੁਣ ਫੀਸ ਦਾ ਰੌਲਾ ਨਹੀਂ ਜੀ, ਹੁਣ GIC ਦਾ ਰੌਲਾ ਨਹੀਂ। ਮੈਂ ਕਿਹਾ ਆਪ ਦੇਖੋ ਤੁਸੀਂ ਵੀਜ਼ੇ ਲੈ ਕੇ ਤਾਂ ਦਿਖਾਓ। ਹੁਣ ਬੱਚਾ ਜੇ ਇੱਕ ਸਾਲ ਦੀ ਫੀਸ ਭਰਦਾ, GIC ਦਿੰਦਾ, ਅਗਲੇ ਸਾਲ ਦਾ ਪੂਰਾ ਫਾਈਨੈਂਸ਼ੀਅਲ ਪਲਾਨ ਦਿੰਦਾ ਉਹਨਾਂ ਨੂੰ, ਚਾਹੇ ਸ਼ੋ ਮਨੀ ਦੇ ਵਿੱਚ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਲੋਨ ਦੇ ਵਿੱਚ ਹੋਵੇ, ਜਾਂ ਕਿਸੇ ਤਰ੍ਹਾਂ ਦਾ ਵੀ ਉਹਨੂੰ ਆਪਣੇ ਦਿਖਾਉਂਦਾ ਕਿ ਯਾਰ I am safe. ਉਹ ਵੀ ਵੀਜ਼ਾ ਆਫਿਸਰ ਵੀ ਕਨਵਿੰਸ ਹੋ ਜਾਂਦਾ ਕਿ ਹਾਂਜੀ ਇਹ ਬੱਚਾ ਪੈਸੇ ਵੱਲੋਂ ਠੀਕ ਆ, ਇਹ ਅਫੋਰਡ ਕਰ ਲਏਗਾ, ਇਹ ਉਹ ਵੀਡੀਓ ਬਣਾ ਕੇ ਸਾਨੂੰ ਨਹੀਂ ਭੰਡੇਗਾ। ਸੋ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਕਿ ਐਨਾਲਿਸਿਸ, ਮਤਲਬ ਕਿ ਮੇਰਾ ਪਰਸਨਲ ਅਜ਼ੰਪਸ਼ਨ ਜਿਹੜੀ ਹੈਗੀ ਆ, ਉਹਦੇ ਵੀਜ਼ਾ ਦੇ ਚਾਂਸਸ ਅੱਜ ਦੀ ਡੇਟ ਦੇ ਵਿੱਚ High ਹੋ ਜਾਂਦੇ ਆ, ਠੀਕ ਹੈ ਨਾ। ਬਾਕੀ ਉਮੀਦ ਕਰਦਾ ਜਿਹੜੀਆਂ ਕੰਟਰੀਜ਼ ਜਿਹੜੇ ਹੁਣ ਆਪਸ 'ਚ ਕਨਫਲਿਕਟ ਵੀ ਹੋਇਆ ਸੀਗਾ, ਆ ਹੁਣ ਦੁਬਾਰਾ ਮੀਟਿੰਗਸ ਹੋਈਆਂ ਪ੍ਰਾਈਮ ਮਿਨਿਸਟਰਸ ਦੀਆਂ, ਆ G7 summit ਜਿਹੜਾ ਉੱਤੇ ਹੋ ਕੇ ਹਟਿਆ, ਉਮੀਦ ਕਰਦੇ ਵਧੀਆ ਹੋ ਜਾਊਗਾ। ਘੱਟੋ ਘੱਟ ਮੈਂ ਇਹ ਨਹੀਂ ਕਹਿੰਦਾ ਕਿ ਪੁਰਾਣੇ ਵਾਲਾ ਸਮਾਂ ਤਾਂ ਆਵੇ, ਉਹ ਮੈਂ ਕਦੀ ਵੀ ਨਹੀਂ ਚਾਹੂੰਗਾ, ਕਿਉਂਕਿ ਉਹ ਸਮਾਂ ਸਭ ਤੋਂ ਖਰਾਬ ਸੀ। ਜਦੋਂ ਚੀਜ਼ ਆਸਾਨੀ ਮਿਲਦੀ ਹੈ ਨਾ, ਨਾ ਉਹਦੀ ਕਦਰ ਹੁੰਦੀ ਆ ਤੇ ਉੱਥੇ ਬੱਚਿਆਂ ਦਾ ਨੁਕਸਾਨ ਵੀ ਹੁੰਦਾ। ਮੈਂ ਤਾਂ ਕਹੂੰਗਾ ਜੈਨੂਅਨ ਪ੍ਰੋਫਾਈਲਸ, ਡਿਜ਼ਰਵਿੰਗ ਪ੍ਰੋਫਾਈਲਸ, ਜਿਨ੍ਹਾਂ ਨੇ ਸਹੀ ਕਾਲਜ ਕੋਰਸ ਲਿਆ, ਜਿਹੜੇ ਜੈਨੂਅਨ ਤਰੀਕੇ ਨਾਲ ਉੱਥੇ ਪੜ੍ਹਨਾ ਚਾਹੁੰਦੇ, ਕਿਸੇ ਤਰ੍ਹਾਂ ਦੀ ਫਾਈਲ 'ਚ ਕਮੀ ਨਹੀਂ, ਉਹ ਵੀਜ਼ਾ ਬੱਚੇ ਨੂੰ ਜ਼ਰੂਰ ਮੈਂ ਤਾਂ ਕਹੂੰਗਾ Canada ਦੀ ਗੌਰਮੈਂਟ ਦੇਵੇ। ਤੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨਾਲ ਵੀ ਧੱਕਾ ਹੋਇਆ, ਚਾਹੇ ਉਹ ਫਾਈਲ ਮੇਰੇ ਤੋਂ ਲੱਗੀ ਕਿਤੋਂ ਲੱਗੀ, ਹੋਏ ਆ ਬੱਚੇ ਖਰਾਬ, ਤੇ ਅਸੀਂ ਕਾਫੀ ਫਾਈਲਸ ਆਪਣੀਆਂ ਕਾਫੀ ਦੇਰ ਹੋਲਡ ਤੇ ਲਾ ਕੇ ਵੀ ਰੱਖੀਆਂ, ਸਭ ਨੂੰ ਪਤਾ। ਬਟ ਹੁਣ ਸਪਟੰਬਰ ਇਨਟੇਕ ਲੱਗ ਗਏ ਆ, ਸਭ ਨੂੰ ਪਤਾ, ਤੇ ਅਸੀਂ ਫਾਈਲਸ ਉਸ ਵਾਹਿਗੁਰੂ ਦਾ ਨਾਮ ਲੈ ਕੇ ਲੌਂਚ ਕਰਨੀਆਂ ਸ਼ੁਰੂ ਕਰਤੀਆਂ। ਆਪਣੇ ਵੱਲੋਂ ਫੁੱਲ ਆਪਣੀ ਇਨਵੋਲਵਮੈਂਟ ਜੋ ਅਸੀਂ ਬੈਸਟ ਕਰ ਸਕਦੇ ਹਾਂ ਤੇ ਉਹ 'ਤੇ ਕਰ ਰਹੇ ਹਾਂ। ਤੇ ਸਪੈਸ਼ਲੀ ਜੇ ਤੁਹਾਡੀ ਕਿਤੇ ਬਾਹਰੋਂ ਵੀ ਰਿਫਿਊਜ਼ਲ ਲੱਗੀ ਤਾਂ ਜ਼ਰੂਰ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਰਿਫਿਊਜ਼ਲ ਦੇ ਡਰ ਤੋਂ ਕੰਟਰੀ ਨਾ ਚੇਂਜ ਕਰਿਓ, ਜੋ ਕਿ ਪਿਛਲੇ ਸਮੇਂ ਦੇ ਵਿੱਚ ਵੀ ਗਲਤੀਆਂ ਕੀਤੀਆਂ, ਉਹ ਚੀਜ਼ ਨਹੀਂ ਕਰਨੀ। ਸੋ ਫਾਈਨੈਂਸ਼ੀਅਲ ਦਾ ਮੈਂ ਕਾਫੀ ਤੁਹਾਨੂੰ ਦੱਸ ਵੀ ਦਿੱਤਾ, ਤੇ ਇਹ ਚੀਜ਼ ਪ੍ਰੋਪਰ ਇੰਪਲੀਮੈਂਟ ਕਰਨੀ ਹੈ, ਗੱਲਾਂ ਨਾਲ ਨਹੀਂ ਆਪਣੀ ਫਾਈਲ, ਤਾਂ ਤੁਹਾਡੇ ਵੀਜ਼ੇ ਦੀ ਉਮੀਦ ਵਧਣੀ ਆ। ਇੱਕ ਸਰ ਵਾਕਿਆ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਇਸ ਵੀਡੀਓ ਦੇ ਵਿੱਚ ਹੀ, ਕਿਉਂਕਿ ਨਾ ਜਦੋਂ ਰਿਫਿਊਜ਼ਲ ਲੱਗਦੀ ਆ, ਕਿਉਂਕਿ ਨਾ ਮੇਰੇ ਵਰਗਾ ਤਾਂ ਕਹਿ ਦਿੰਦਾ, ਤੁਸੀਂ ਵੀ ਕਹਿ ਤਾ ਜੀ ਰਿਫਿਊਜ਼ਲ ਕੋਈ ਨਹੀਂ, ਡਰੋ ਨਾ, ਪ੍ਰੋਸੈਸ ਦਾ Part ਆ। ਤੇ ਬਿਲਕੁਲ ਮੇਰੇ ਕੋਲ ਕੋਈ ਰਿਫਿਊਜ਼ਲ ਵਾਲਾ ਬੱਚਾ ਆਉਂਦਾ ਨਾ, ਕਿਉਂਕਿ ਅਸੀਂ ਤਾਂ ਹਜ਼ਾਰਾਂ ਹੀ ਕੇਸ ਸਾਡੇ ਤੋਂ ਰਿਫਿਊਜ਼ਲ ਵਾਲੇ ਨਿਕਲ ਚੁੱਕੇ ਆ, ਤੇ ਨਾ ਅਸੀਂ ਤਾਂ ਕਹਿੰਦੇ ਪੁੱਤ ਡਰ ਨਾ, ਆ ਜਾਊਗਾ, ਅੱਜ ਨਹੀਂ ਆਇਆ ਕੱਲ੍ਹ ਆਜੂ, ਕੱਲ੍ਹ ਨਹੀਂ ਪਰਸੋਂ ਆ ਜਾ। ਪਰ ਜਿਹਦੇ ਤੇ ਕਹਿੰਦੇ ਬੀਤਦੀ ਉਹਨੂੰ ਪਤਾ ਲੱਗਦਾ। ਤੇ ਸਰ ਪਿਛਲੇ ਸਮੇਂ ਦੇ ਵਿੱਚ ਨਾ ਬੱਚਿਆਂ ਨੇ ਗਲਤੀਆਂ ਕੀਤੀਆਂ ਸੀ, ਨਹੀਂ Canada ਦਾ ਵੀਜ਼ਾ ਲੱਗਾ, ਚੱਕ ਹੋਰ ਕੰਟਰੀ ਚੇਂਜ, ਚੱਕ UK, ਚੱਕ ਯੂਰਪ, ਇੱਧਰਲੇ ਪਾਸੇ ਚੱਲ ਜਾ। ਆ ਹੁਣ ਵੀ ਸਰ ਅਸੀਂ UK ਦਾ ਵਿਜ਼ਿਟ ਕਰਕੇ ਅਜੇ ਆਏ ਹੀ ਆ, ਆਹੀ ਵਾਲੇ ਹਫਤੇ ਅਜੇ ਮਤਲਬ ਕਿ ਇੱਥੇ ਇੰਡੀਆ 'ਚ ਵਾਪਸ ਆਇਆ, ਤੇ 2 ਸਾਲ ਐਗਜ਼ੈਕਟ ਪਹਿਲੋਂ ਵੀ ਗਿਆ ਸੀ।
ਉੱਥੋਂ ਵੀ ਸਰ ਬੱਚੇ ਸਪੈਸ਼ਲੀ ਹੁਣ ਵੀ ਬਹੁਤ ਸਾਰੇ ਬੱਚੇ ਮਿਲੇ ਤੇ ਉਦੋਂ ਵੀ ਬੱਚੇ ਬਹੁਤ ਮਿਲੇ ਸੀ ਜਿਹਨਾਂ ਨੇ ਸਿਰਫ ਕਾਹਲੀ ਕੀਤੀ, ਬਸ ਚਲੇ ਜਾਈਏ, ਚਲੇ ਜਾਈਏ ਇੰਡੀਆ ਤੋਂ। ਮੈਂ ਕਹਿੰਦਾ ਯਾਰ ਇੰਨੀ ਕਾਹਲੀ ਨਾ ਕਰੋ, ਜੇ ਕੋਈ ਸੁਪਨਾ ਦੇਖਿਆ ਤੇ ਉਹਨੂੰ ਪੂਰਾ ਕਰਨ ਦੀ ਵੀ ਨਾ ਪੂਰੀ ਹਿੰਮਤ ਰੱਖਿਆ ਕਰੋ, ਐਵੇਂ ਢੇਰੀ ਜਿਹੀ ਨਾ ਢਾਇਆ ਕਰੋ। ਤੇ ਅੱਜ ਮੈਂ ਨਾ ਇੱਕ ਫੋਰਚੂਨੇਟ ਫੀਲ ਕਰਦਾ, ਮਤਲਬ ਕਿ ਵਾਹਿਗੁਰੂ ਦਾ ਬਲੈਸਿੰਗਸ ਫੀਲ ਕਰਦਾ, ਮਤਲਬ ਕਿ ਉਹ ਵਾਲੇ ਬੱਚਿਆਂ ਨੂੰ ਸਰ ਮੈਂ ਮਿਲਿਆ, ਦੋ ਬੱਚਿਆਂ ਨੂੰ ਜਿਨ੍ਹਾਂ ਨੇ ਨਾ ਮੇਰੇ ਤੋਂ ਉਦੋਂ ਸਲਾਹ ਮੰਗੀ ਸੀ ਕਿ 2 ਸਾਲ ਪਹਿਲਾਂ। ਉਦੋਂ ਕੀ ਸੀਗਾ ਸਰ, ਯੂਕੇ ਦੇ ਵਿੱਚ ਨਾ ਕੌਸ ਚੱਲ ਗਈ ਸੀ, Work Permit ਚੱਲ ਗਿਆ ਸੀ, ਕਨਵਰਟ ਕਰਾ ਲਓ। ਤੇ ਮੈਂ ਉਦੋਂ ਬੱਚਿਆਂ ਨੂੰ ਇਹੀ ਐਡਵਾਈਸ ਕੀਤੀ, ਮੈਂ ਕਿਹਾ ਪੁੱਤ ਫੀਸ ਕਿੰਨੀ ਆ? ਇੱਕ ਸਾਲ ਤੂੰ ਦੇ ਕੇ ਆਇਆ ਵਾਂ, ਠੀਕ ਆ, 2 ਸਾਲ ਦੀ ਤੇਰੀ ਫੀਸ ਇੱਥੇ ਰਹਿ ਗਈ, ਉਹੀ ਚੀਜ਼ ਤੂੰ ਕੌਸ ਦੀ ਦੇਣੀ ਆ ਤੇ ਉਹੀ ਚੀਜ਼ ਜਿਹੜੀ ਮੈਂ ਤਾਂ ਕਹੂੰਗਾ ਤੂੰ ਆਪਣੀ ਜਿਹੜੀ University ਦੀ ਫੀਸ ਦੇ ਨਾਲੇ ਕਿਸ਼ਤਾਂ 'ਚ ਦੇਣੀ ਆ, ਨਾ ਇੰਨਾ ਬਰਡਨ ਪੈਣਾ, ਨਾਲੇ ਹੱਥ 'ਚ ਜਦੋਂ ਡਿਗਰੀ ਹੋਊਗੀ ਨਾ ਤੇ ਤੇਰਾ ਕੱਲ੍ਹ ਦੇਖੀਂ ਕਿੰਨਾ ਵਧੀਆ ਹੁੰਦਾ। ਤੇ ਅੱਜ ਮੈਂ ਦੱਸ ਦੇਵਾਂ ਸਰ, ਉਹ ਬੱਚੇ ਦੀ ਪਲੇਸਮੈਂਟ ਦੇ ਹੋਣ ਦੇ ਵੀ ਉਹਨੂੰ ਆ ਚੁੱਕੇ ਜਿਹੜੇ ਆਰਡਰ, ਤੇ ਉਹਦੇ ਜਿਹੜੇ ਨਾਲ ਦੇ ਬੰਦੇ ਆ ਜਿਨ੍ਹਾਂ ਨੇ ਸ਼ਾਰਟਕਟ ਮਾਰਿਆ, ਉਹ ਇਸ ਵੇਲੇ ਫਸਿਆ ਫਸਿਆ ਫੀਲ ਕਰਦੇ ਆ। ਤੇ ਬੱਚਾ ਇਸ ਵੇਲੇ ਮੈਂ ਤਾਂ ਕਹੂੰਗਾ ਬੱਚਾ ਵੀ ਬਹੁਤ ਵਧੀਆ ਫੀਲ ਕਰਦਾ ਕਿਉਂਕਿ ਹੁਣ ਉਹ ਡਿਗਰੀ ਹੋਲਡਰ ਹੋ ਗਿਆ। ਤੇ ਮੈਂ ਤਾਂ ਲਾਈਫ ਦੇ ਵਿੱਚ ਕਹਿੰਦਾ ਹੁੰਦਾ ਐਜੂਕੇਸ਼ਨ ਨੂੰ ਨਾ, ਜਦੋਂ ਆਪਾਂ Study ਵੀਜ਼ਾ, ਖਾਸ ਤੌਰ ਤੇ ਮਾਪਿਆਂ ਨੂੰ ਵੀ ਕਹੂੰਗਾ ਕਿ ਸਾਰਿਆਂ ਨੂੰ ਐਜੂਕੇਸ਼ਨ ਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਤਵੱਜੋ ਦਿਆ ਕਰੋ, ਕਿਉਂਕਿ ਹਾਂ ਵੀ ਪੜ੍ਹਨ ਚੱਲੇ, ਪੜ੍ਹਾਈ ਨੂੰ ਪਹਿਲ ਦੇਈਂ, ਪਰ ਆਹ Part Time ਕੰਮ ਲੱਭ ਹੀ ਜਾਣਾ ਇੱਕ ਦਿਨ। ਜੇ ਪੜ੍ਹਾਈ 'ਚ ਵਧੀਆ ਨੰਬਰ ਆ ਗਏ ਨਾ ਤਾਂ Job ਦੇਖੋ ਕਿੰਨੀ ਵਧੀਆ ਲੱਭ ਜਾਣੀ ਇੱਕ ਦਿਨ, ਸਾਰਾ ਕੁਝ ਹੀ ਵਧੀਆ ਹੋ ਜਾਣਾ। ਪਰ ਇੱਕ ਪ੍ਰੋਸੈਸ ਆ, Time ਆ। ਕਹਿੰਦੇ ਨਾ ਇੱਕ ਜੇ ਆਪਾਂ ਕਿਸੇ ਮੰਜ਼ਿਲ ਦੇ ਪਹਿਲੀ ਤੋਂ ਦੂਜੀ ਮੰਜ਼ਿਲ ਜਾਣਾ ਜਾਂ ਗਰਾਊਂਡ ਫਲੋਰ ਤੋਂ ਫਸਟ ਫਲੋਰ ਜਾਣਾ, ਜੇ ਪੌੜੀਆਂ ਵਾ ਤੇ ਇੱਕ ਇੱਕ ਸਟੈਪ ਤੇ ਪੂਰੀ ਉਹਦਾ ਪ੍ਰੋਸੈਸ ਹੁੰਦਾ, ਤੇ ਉੱਦਾਂ ਹੌਲੀ ਹੌਲੀ ਚੱਲਦੇ ਰਵਾਂਗੇ ਤੇ ਵਧੀਆ ਜਿਹੜੀ ਕਿ ਆਪਣੀ ਜਰਨੀ ਤੇ ਪਹੁੰਚਾਂਗੇ। ਜੇ ਕਿਤੇ ਕਾਹਲੀ ਕਰਾਂਗੇ ਤੇ ਕਾਹਲੀ ਦੇ ਵਿੱਚ ਕਿਤੇ ਨਾ ਕਿਤੇ ਚਾਂਸਸ ਵੀ ਹੁੰਦੇ ਆ, ਉਹੀ ਨਾ ਪੈਰ ਸਲਿੱਪ ਹੁੰਦੇ, ਡਿੱਗ ਵੀ ਸਕਦਾ ਕਿਤੇ ਜਾਂ ਬੈਕ ਗੇਅਰ ਵੀ ਲੱਗ ਸਕਦਾ। ਸੋ ਪ੍ਰੋਸੈਸ ਦੇ ਹਿਸਾਬ ਨਾਲ ਹੌਲੀ ਹੌਲੀ ਕਰਦੇ ਚਲੋ। ਇਹ ਸਾਡੇ ਪਲੱਸ 2 ਵਾਲੇ ਖਾਸ ਤੌਰ ਤੇ ਬੱਚਿਆਂ ਦੀ ਪੜ੍ਹਾਈ ਦੀ ਉਮਰ ਆ, ਬੱਚਾ ਪੜ੍ਹਾਈ ਨੂੰ ਤਵੱਜੋ ਦੇ ਕੇ ਆਪਣਾ ਸਫ਼ਰ ਜਿਹੜਾ ਕੀ ਆ ਚੱਲਦੇ ਚਲੋ। ਸਹੀ ਕੋਰਸ ਲੈ ਕੇ ਜਾ, ਸਹੀ ਕਾਲਜ ਲੈ ਕੇ ਜਾ ਤੇ ਸਬਰ ਰੱਖ ਕੇ ਜਾ, ਪੂਰਾ ਗੋਲ ਬਣਾ ਕੇ ਜਾ ਕਿ ਆਉਣ ਵਾਲੇ 5 ਸਾਲਾਂ ਤੱਕ ਮੈਂ ਕਿੱਥੇ ਬੈਠਾ ਵਾਂ। ਤੇ ਉਹਦੇ ਵਾਸਤੇ ਸਾਡੀ ਪਿਨੈਕਲ ਦੀ ਟੀਮ ਨੂੰ ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਆ, ਸਪੈਸ਼ਲੀ ਪਰਸਨਲੀ ਆ ਕੇ ਮੈਨੂੰ ਵੀ ਮਿਲ ਸਕਦੇ ਜੇ ਤੁਸੀਂ ਮਿਲਣਾ ਚਾਹੁੰਦੇ ਆ। ਤੇ ਬਾਕੀ ਮੈਂ ਉਮੀਦ ਕਰਦਾ ਵਾਂ ਫਾਈਨੈਂਸ਼ੀਅਲ ਨੂੰ ਜ਼ਰੂਰ ਆਪਾਂ ਤਵੱਜੋ ਦੇਵਾਂਗੇ, ਖਾਸ ਤੌਰ ਤੇ ਵਿਆਜ ਦੀ ਮਾਰ ਤੋਂ ਜ਼ਰੂਰ ਬਚਾਂਗੇ ਤੇ ਕਿਸੇ ਤਰ੍ਹਾਂ ਦਾ ਵੀ ਫੇਕ ਡਾਕੂਮੈਂਟ ਆਪਣੀ ਫਾਈਲ 'ਚ ਨਹੀਂ ਲਾਵਾਂਗੇ, ਕਿਉਂਕਿ Canada ਦੀ ਐਮਬੈਸੀ ਬਰੀਕੀ 'ਚ ਜ਼ਰੂਰ ਜਾ ਰਹੀ ਆ। ਤੇ ਕੋਈ ਵੀ ਕਮੀ ਛੱਡੇ ਬਿਨਾਂ ਆਪਣਾ ਆਪਣਾ ਕਰਮ ਕਰਦੇ ਰਵਾਂਗੇ, ਢੇਰੀ ਨਹੀਂ ਢਾਵਾਂਗੇ ਤੇ ਜ਼ਰੂਰ ਤੁਹਾਡੇ ਸਾਰਿਆਂ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ।
ਚਲੋ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। ਸਕਰੀਨ ਤੇ ਨੰਬਰ ਹੈ 85578 85578। ਇਸ ਨੰਬਰ ਤੇ ਟੈਲੀਫੋਨ ਕਰੋ, ਪੂਰੀ ਸਲਾਹ ਲਓ, ਫੈਸਲਾ ਲਓ, ਫਿਰ ਆਪਣੀ ਜ਼ਿੰਦਗੀ 'ਚ ਅੱਗੇ ਵਧੋ। Thank you so much.